ਕੀ ਆਪਣਾ ਨਾਮ ਜੀ?
ਮੇਰਾ ਨਾਮ ਮਧੂਬਾਲਾ।
ਜੀ, ਕਿੱਥੋਂ ਆਏ ਸੀ ਤੇ ਕਿਸ ਜਗ੍ਹਾ ਤੇ ਕੀ ਹੋਇਆ ਸਾਰਾ ਪਤਾ?
ਮੇਰੀ ਬੇਟੀ ਦਾ ਬਾਹਰ london ਦੇ ਵਿੱਚ ਕਤਲ ਹੋ ਗਿਆ।
ਕਿਹਦੇ ਵੱਲੋਂ ਕੀਤਾ?
ਉਹਦੇ ਹਸਬੰਡ ਨੇ ਕਰ ਦਿੱਤਾ। ਹਾਂਜੀ, ਉਹਨੇ ਚਾਕੂ ਮਾਰ ਕੇ ਕਰ ਦਿੱਤਾ।
ਤੇ ਅੱਜ ਉਹਦੀ ਡੈੱਡ ਬੋਡੀ ਆ ਰਹੀ ਹੈ?
ਹਾਂਜੀ, ਅੱਜ ਡੈੱਡ ਬੋਡੀ ਆ ਰਹੀ ਹੈ।
ਤੇ ਕਿਉਂ ਕੀਤਾ ਕਤਲ ਤੇ ਕੀ ਕਾਰਨ ਕੀ ਸੀ?
ਕਾਰਨ ਇਹ ਵੀ ਉਹ ਕੰਮ ਕਰ ਨਹੀਂ ਕਰਦਾ, ਕੰਮ ਨਹੀਂ ਆਂਦਾ, ਮੈਂ ਕੰਮ ਕਾਰ ਕੁਛ ਵੀ ਨਹੀਂ ਕਰਨਾ, ਮੈਂ ਮੈਂ ਵੀ ਮੇਰੇ ਉਹਨਾਂ ਨੇ ਪੈਸਾ ਲਾਇਆ ਮੇਰੇ ਮਾਂ ਪਿਓ ਨੇ, ਮੈਂ ਵੀ ਇਸ ਤਰ੍ਹਾਂ ਹੀ ਕਰਨਾ, ਨਹੀਂ ਕਰਨਾ ਕੰਮ ਕਾਰ।
ਤੇ ਕਿੰਨੀ ਦੇਰ ਹੋ ਗਈ ਸੀ ਤੁਹਾਡੀ ਬੇਟੀ ਗਈ ਨੂੰ ਤੇ ਜਵਾਈ ਨੂੰ ਗਏ ਨੂੰ ਕਿੰਨੀ ਦੇਰ ਹੋ ਗਈ?
ਬੇਟੀ ਮੇਰੀ ਨੂੰ ਆ ਹੁਣ ਉਹ ਸੱਤ ਮਹੀਨੇ ਬਾਅਦ ਉਹਨੇ ਬੁਲਾ ਲਿਆ ਬੇਟੀ ਨੂੰ, ਸੱਤ ਮਹੀਨੇ ਹੋ ਗਏ ਸੀ। ਹੁਣ ਆ ਗਿਆ ਹੀ, ਹੁਣ ਉਹ ਘਰ ਵਾਲਾ ਦਾ ਚਾਰ ਮਹੀਨੇ ਹੋ ਗਏ ਸੀ। ਚਾਰਾਂ ਮਹੀਨਿਆਂ ਦੇ ਜਾ ਕੇ ਇਹਨੇ ਇੰਨਾ ਤੰਗ ਪਰੇਸ਼ਾਨ, ਕੁੜੀ ਦਾ ਸੜਕ ਦੇ ਉੱਪਰ ਸਮਾਨ ਬਹੁਤ ਜ਼ਿਆਦਾ ਹੱਥੀ ਵੀ ਪੈਂਦਾ ਰਿਹਾ ਤੇ ਮਾਰਕੁੱਟ ਵੀ ਕਰਦਾ ਰਿਹਾ। ਸਹੁਰੇ ਵੀ ਇਹਦੇ ਜਾਂਦੇ ਰਹੇ, ਪਰ ਕੋਈ ਸਾਡੀ ਵੀ ਉਹਨਾਂ ਨੇ ਇੰਨੀ ਸਹੀ ਨਹੀਂ ਸੁਣੀ ਨਹੀਂ। ਕਹਿੰਦੇ ਜੇ ਇਹਨਾਂ ਨੂੰ ਦੱਸਦੇ ਰਹੇ ਅਸੀਂ, ਕਹਿੰਦੇ ਸਾਡੇ ਕੋਲ ਪੰਜਾਹ ਲੱਖ ਰੁਪਏ ਤੁਸੀਂ ਦੇ ਦਿਓ ਸਾਡਾ ਖਰਚਾ ਤੇ ਆਪਣੀ ਬੇਟੀ ਨੂੰ ਮੰਗਾ ਲਓ। ਹਾਂਜੀ
ਤੇ ਪੰਜਾਬ ਸਰਕਾਰ ਨੂੰ ਕੋਈ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਉਹਨਾਂ ਦਾ ਕੋਈ?
ਹਾਂਜੀ, ਆਏ ਸੀ ਸਾਡੇ ਘਰ ਭਾਈ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਿੱਥੋਂ ਦਾ ਰਹਿਣ ਵਾਲਾ ਸੀ ਮੁੰਡਾ?
ਮੁੰਡਾ ਗੁਰਦਾਸਪੁਰ ਸੰਤ ਨਗਰ।
ਤੇ ਹੁਣ ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀ ਹੈ?
ਇਹੀ ਵੀ ਇਹਨਾਂ ਦੇ ਸਹੁਰਿਆਂ ਤੇ ਵੀ, ਇਹਦੇ ਬੇਟੀ ਦੇ ਉੱਤੇ ਵੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਦੁਕਾਨਾਂ ਖੋਲ ਕੇ ਕਿਤੇ ਇੱਕ ਦਿਨ ਵੀ ਨਹੀਂ ਕਿਤੇ ਅਫਸੋਸ ਨਹੀਂ ਉਹਨਾਂ ਨੂੰ। ਠੀਕ ਆ, ਜੇ ਤੁਸੀਂ ਕਹਿੰਦੇ ਸਾਡੀ ਬੇਟੀ ਤੇ ਫਿਰ ਤੁਸੀਂ ਆਪਣੀ ਫਿਰ ਉਹ ਬੇਗਾਨੀ ਸਮਝ ਛੱਡੀ ਨਾ, ਤੇ ਵੀ ਤੁਸੀਂ ਆਪਣੇ ਬੱਚੇ ਨੂੰ ਲਾਡਾਂ 'ਚ ਰੱਖਿਆ ਤੇ ਅਸੀਂ ਕਿਹੜਾ ਘੱਟ ਰੱਖਿਆ ਸੀ। ਉਦੋਂ ਤਾਂ ਪਾਪਾ ਵੀ ਨਹੀਂ ਸੀ ਸਿਰ ਤੇ, ਸਾਨੂੰ ਪਤਾ ਨਾ ਜਿੱਦਾਂ ਅਸੀਂ ਆਪਣੇ ਬੱਚੇ ਪਾਲੇ।
ਜਿਵੇਂ ਕਿਹਾ ਜਾਂਦਾ ਪਿਆ ਇੰਗਲੈਂਡ ਦੇ ਵਿੱਚ ਪਹਿਲਾਂ ਤੋਂ ਉਹਨਾਂ ਨੂੰ ਤੰਗ ਕਰਦਾ ਸੀ, ਤਾਂ ਉਹਨਾਂ ਬੇਟੀ ਵੱਲੋਂ ਕੰਪਲੇਨ ਨਹੀਂ ਲਗਾਈ ਗਈ?
ਦੋ ਕੰਪਲੇਨਾਂ ਲਿਖਾਈਆਂ ਬੇ- ਉਹ ਕ- ਵੀ ਹਾਂਜੀ, ਦੋ ਕੰਪਲੇਨਾਂ ਲਿਖਾਈਆਂ, ਉਹ ਵੀ ਭੱਜ ਜਾਂਦਾ ਰਿਹਾ ਘਰੋਂ।
ਭੱਜ ਭੱਜ ਜਾਂਦਾ ਰਿਹਾ ਉਹ। ਦੋ ਮਿੰਟ।
ਬੇਟੀ ਨੇ ਵਿਚਾਰੀ ਨੇ ਕਹਿੰਦੀ ਵੀ ਚਲੋ ਮੰਮੀ ਸੁਧਰ ਜਿਓ, ਸੁਧਰ ਜਾਂਦੀ ਮੰਮੀ ਜੇ ਮੈਂ ਸੱਚ ਬੋਲਦਾ ਹੁਣੇ ਡਿਪੋਰਟ ਕਰ ਦੇਣਾ। ਉਹ ਤੇ ਰਿਸ਼ਤਾ ਨਿਭਾਉਣਾ ਚਾਹੁੰਦੀ ਸੀ, ਪਰ ਉਹਦੇ ਪਤਾ ਨਹੀਂ ਕੀ ਮਨ ਦੇ ਵਿੱਚ ਉਹ ਨਹੀਂ ਨਿਭਾਉਣਾ ਚਾਹੁੰਦੇ।
ਹੁਣ ਤੁਹਾਡਾ ਜਵਾਈ ਕਿੱਥੇ ਆ?
ਉਹ ਉੱਥੇ ਅਰੈਸਟ ਕੀਤਾ ਉਹਨਾਂ ਨੇ।
ਅਰੈਸਟ ਕੀਤਾ।
ਤਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਦਾ ਮਰਡਰ ਹੋ ਗਿਆ?
ਹਾਂਜੀ, ਸਾਨੂੰ ਅਗਲੇ ਦਿਨ ਪਤਾ ਲੱਗਾ, ਮੇਰਾ ਤਾਏ ਦਾ ਉੱਥੇ ਪੋਤਾ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹਦਾ ਵੀ ਮਰਡਰ ਹੋ ਗਿਆ। ਪੁਲਿਸ ਤੋਂ ਉਹਨਾਂ ਨੇ ਫੋਨ ਕੀਤਾ ਬਾਹਰ।
ਤੁਹਾਡੀ ਬੇਟੀ ਦੀ ਉਮਰ ਕਿੰਨੀ ਹੈ?
ਉੱਨੀ ਸਾਲ।
ਕੋਈ ਬੱਚਾ ਹੈਗਾ?
ਨਹੀਂ।
ਤੇ ਮਰਡਰ ਤੋਂ ਪਹਿਲਾਂ ਬੇਟੀ ਨਾਲ ਗੱਲ ਹੋਈ ਸੀ ਤੁਹਾਡੀ?
ਹਾਂਜੀ, ਮੇਰੀ ਗੱਲ ਹੋਣ ਡਈ ਉਹਦੇ ਨਾਲ, ਬੇਟੀ ਨਾਲ ਗੱਲ ਕਰਨ ਡਈ ਸੀ ਮੈਂ ਫੋਨ ਦੇ ਉੱਪਰ। ਕਹਿੰਦੀ, ਮੰਮੀ ਅੱਜ ਮੈਨੂੰ ਬਹੁਤ ਪਰੇਸ਼ਾਨ ਕਰਨ ਡਏ ਨੇ। ਤੇ ਮੈਂ ਕਿਹਾ, ਚੱਲ ਕੋਈ ਗੱਲ ਨਹੀਂ, ਤੂੰ ਘਰ ਚੱਲ। ਕਹਿੰਦੀ, ਮੰਮੀ ਮੈਨੂੰ ਭੁੱਖ ਬੜੀ ਲੱਗੀ ਹੈ। ਡਿਊਟੀ ਤੋਂ ਘਰ ਜਾਣ ਡਈ, ਸ਼ੋਪਿੰਗ ਵੀ ਕੀਤੀ ਇਹਨੇ ਤੇ ਘਰ ਜਾਣ ਡਈ। ਬਸ ਉਹਨੇ ਜਾ ਕੇ ਦਰਵਾਜ਼ਾ ਖੋਲਿਆ, ਮੈਨੂੰ ਆਵਾਜ਼ ਸੁਣੀ, ਕਹਿੰਦਾ ਫੋਨ ਕਿੱਦਾਂ ਆਉਣ ਡਿਆ? ਕਹਿੰਦੀ ਮੰਮੀ ਦਾ ਆਉਣ ਡਿਆ। ਕਹਿੰਦਾ ਫੋਨ ਕੱਟ ਦੇ। ਬਸ ਇੰਨੀ ਗੱਲ ਹੀ ਮੈਨੂੰ ਸੁਣੀ। ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਵੀ ਅੱਗੇ ਵੀ ਲੜਦੇ, ਮੈਨੂੰ ਇਹ ਨਹੀਂ ਪਤਾ ਵੀ ਉਹਨੇ ਮਾਰ ਦਿੱਤਾ ਉਹਨੂੰ।
ਕਿਸ ਚੀਜ਼ ਦੇ ਨਾਲ ਉਹਦਾ ਮਰਡਰ ਕੀਤਾ ਗਿਆ?
ਚਾਕੂ ਨਾਲ।
ਠੀਕ ਹੈ।
ਸੋ ਇਹ ਲੜਕੀ ਸਾਡੀ ਅੰਮ੍ਰਿਤਸਰ ਅ, ਗੁਰਦਾਸਪੁਰ ਜ਼ਿਲ੍ਹੇ ਤੋਂ ਸੀ, ਮਹਿਕ ਸ਼ਰਮਾ, ਜਿਹੜੀ ਬੱਚੀ ਕੁਝ ਮਹੀਨਿਆਂ ਪਹਿਲਾਂ ਹੀ ਵਿਆਹ ਕਰਾ ਕੇ uk 'ਚ, london 'ਚ ਆਪਣੇ ਹਸਬੰਡ ਦੇ ਨਾਲ ਰਹਿਣਾ ਸ਼ੁਰੂ ਕੀਤਾ ਸੀ। ਸੋ ਇਹਦੇ ਹਸਬੰਡ ਵੱਲੋਂ ਹੀ ਇਸ ਦਾ ਮਰਡਰ ਕੀਤਾ ਗਿਆ ਔਰ ਉਹਦੀ ਡੈੱਡ ਬੋਡੀ ਜਿਹੜੀ ਘਰੋਂ ਮਿਲੀ ਹੈ। ਸੋ ਉਹਦਾ ਹਸਬੰਡ ਜਿਹਨੇ ਉਸ ਬੱਚੀ ਦਾ, ਆਪਣੀ ਵਾਈਫ ਦਾ ਮਰਡਰ ਕੀਤਾ, ਉਹ ਤੇ ਪੁਲਿਸ ਨੇ ਆਪਣੀ ਕਸਟਡੀ 'ਚ ਉੱਥੇ uk 'ਚ ਉਹਨੂੰ ਲੈ ਲਿਆ। ਅੱਜ ਕੁਝ ਲਗਭਗ ਦੋ ਮਹੀਨਿਆਂ ਬਾਅਦ 'ਚ ਇਹ ਬੱਚੀ ਦੀ ਡੈੱਡ ਬੋਡੀ ਜਿਹੜੀ ਅੰਮ੍ਰਿਤਸਰ ਪਹੁੰਚ ਰਹੀ ਹੈ।
ਪਰਿਵਾਰ ਦੇ ਨਾਲ ਗੱਲ ਕੀਤੀ ਹੈ, ਪਰਿਵਾਰ ਪੰਜਾਬ ਸਰਕਾਰ ਤੋਂ ਖੁਸ਼ ਨਹੀਂ ਨਜ਼ਰ ਆ ਰਿਹਾ। ਮੈਂ ਕਹਿੰਦਾ ਉਹਨਾਂ ਨੇ ਕੋਈ ਵੀ ਐਫਰਟ ਨਹੀਂ ਕੀਤਾ ਗਿਆ।
ਦੇਖੋ, ਮੈਂ ਵੀ ਉਹਨਾਂ ਦੇ ਮਦਰ ਨੂੰ, ਉਹਨਾਂ ਦੇ ਬ- ਬੱਚੀ ਦੇ ਮਾਮਾ ਜੀ ਹੈ, ਉਹ ਖੜੇ ਨੇ। ਮੈਂ ਇਹਨਾਂ ਨਾਲ ਸਾਰਿਆਂ ਨਾਲ ਗੱਲ ਕੀਤੀ, ਇਹਨਾਂ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ, ਇਹ ਸਰਕਾਰ ਦੀ, ਦੇਖੋ, ਇਹ ਇਸ ਵੇਲੇ ਕੋਈ ਸਿਆਸੀ ਨਹੀਂ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜੇ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ, ਲੀਡਰ ਬਣਾਇਆ, ਸਰਕਾਰਾਂ 'ਚ ਲਿਆਂਦਾ ਹੈ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ, ਰਿਸਪੌਂਸਿਬਿਲਟੀ ਹੈ, ਇਹ ਕੋਈ ਅਹਿਸਾਨ ਨਹੀਂ ਹੈ। ਔਰ ਸਰਕਾਰ, ਪੰਜਾਬ ਸਰਕਾਰ ਵੱਲੋਂ ਇੱਕ ਪਰਸੈਂਟ ਵੀ ਐਫਰਟ ਨਹੀਂ ਕੀਤਾ ਗਿਆ ਇਸ ਬੱਚੀ ਦੀ ਬਾਡੀ ਇੱਥੇ ਲੈ ਕੇ ਆਉਣ ਵਾਸਤੇ। ਉਹ ਤੇ ਤੁਸੀਂ ਦੂਰ ਦੀ ਗੱਲ ਛੱਡੋ, ਕੋਈ ਅਫਸੋਸ ਕਰਨ ਵੀ ਇਸ ਪਰਿਵਾਰ ਦੇ ਨਾਲ ਸਰਕਾਰ ਦਾ ਬੰਦਾ ਇਸ ਘਰ 'ਚ ਨਹੀਂ ਗਿਆ। ਸੋ ਬੜੀ ਮਾੜੀ ਗੱਲ ਹੈ। ਸਰਕਾਰਾਂ ਨੂੰ ਅੱਗੇ ਹੋ ਕੇ ਇਹ ਕੰਮਾਂ 'ਚ ਜ਼ਰੂਰ ਐਫਰਟ ਕਰਨਾ ਚਾਹੀਦਾ ਹੈ। ਔਰ ਮੈਂ ਸਮਝਦਾ ਜੇ ਪੰਜਾਬ ਸਰਕਾਰ ਨੇ ਐਫਰਟ ਕੀਤਾ ਹੁੰਦਾ ਤੇ ਅੱਜ ਉਹ ਬੱਚੀ ਦੀ ਬਾਡੀ ਜਿਹੜੀ ਦੋ ਮਹੀਨੇ ਬਾਅਦ ਜੋ ਅੰਮ੍ਰਿਤਸਰ ਪਹੁੰਚ ਰਹੀ, ਉਹਦੇ ਘਰ ਪਹੁੰਚ ਰਹੀ ਹੈ, ਸ਼ਾਇਦ ਹੋ ਸਕਦਾ ਹੈ ਜਲਦੀ ਪਹੁੰਚ ਜਾਂਦੀ ਹੈ।
ਬਾਜਵਾ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਹਾਂ, ਬਿਲਕੁਲ ਜੀ, ਬਾਜਵਾ ਸਾਹਿਬ, ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜੋ ਕਾਂਗਰਸ ਦੇ ਲੀਡਰ ਨੇ, ਸੀਨੀਅਰ ਲੀਡਰ ਨੇ ਔਰ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਦੇ ਐਫਰਟ ਦੇ ਨਾਲ ਉਹਨਾਂ ਨੇ ਐਮਬੈਸੀ 'ਚ, ਇੰਡੀਅਨ ਐਮਬੈਸੀ ਔਰ ਜਿਹੜੀ ਸਾਡੀ ਇੰਡੀਅਨ ਐਮਬੈਸੀ uk 'ਚ, ਉਹਨਾਂ ਨਾਲ ਗੱਲ ਕਰਕੇ, ਕੋਆਰਡੀਨੇਸ਼ਨ ਕਰਕੇ, ਦੋਨੋਂ ਐਮਬੈਸੀਜ਼ ਨਾਲ ਆਪਸ ਵਿੱਚ ਅ, ਉਹਨਾਂ ਦੇ ਐਫਰਟ ਦੇ ਨਾਲ ਔਰ ਸਰਕਾਰ ਦੇ ਖਰਚੇ, ਜਿਹੜੀ ਇੰਡੀਅਨ ਗਵਰਨਮੈਂਟ ਦੇ ਖਰਚੇ ਦੇ ਨਾਲ ਅੱਜ ਉਹ ਬਾਡੀ ਜਿਹੜੀ ਬੱਚੇ ਦੀ ਇੱਥੇ ਇੰਡੀਆ 'ਚ ਪਹੁੰਚ ਰਹੀ ਹੈ।
ਪਰਿਵਾਰ ਇਨਸਾਫ ਮੰਗਦਾ ਨਜ਼ਰ ਆ ਰਿਹਾ। ਮੈਂ ਤਾਂ ਕਹਿੰਦਾ ਕਿ ਸਾਨੂੰ ਇਨਸਾਫ ਚਾਹੀਦਾ ਵਾ। ਪੰਜਾਬ ਸਰਕਾਰ ਵੱਲੋਂ ਕੋਈ ਉਹਨਾਂ ਦੇ ਐਫਰਟ ਨਹੀਂ ਕੀਤਾ ਗਿਆ। ਜੇ ਲੜਕੀ ਦੇ ਸਹੁਰੇ ਪਰਿਵਾਰ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਡਰਾਇਆ ਧਮਕਾਇਆ ਜਾ ਰਿਹਾ, ਕੇਸ ਵਾਪਸ ਲੈਣ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਕੀ ਕਾਂਗਰਸ ਸਰਕਾਰ ਪਰਿਵਾਰ ਪੀੜਤ ਦੇ ਨਾਲ ਖੜਾ ਹੈ?
ਬਿਲਕੁਲ, ਅਸੀਂ ਅੱਜ ਕਾਂਗਰਸ ਹੋਣ ਦੇ ਨਾਤੇ ਨਹੀਂ, ਇੱਕ ਇਨਸਾਨ ਹੋਣ ਦੇ ਨਾਤੇ ਅਸੀਂ ਪਰਿਵਾਰ ਦੇ ਨਾਲ ਹੈ ਔਰ ਸਮੁੱਚੀ ਕਾਂਗਰਸ ਪਾਰਟੀ ਔਰ ਸਾਰੀ ਲੀਡਰਸ਼ਿਪ ਇਸ ਪਰਿਵਾਰ ਦੇ ਨਾਲ ਖੜੀ ਹੈ। ਜਿੱਥੇ ਵੀ ਕਾਂਗਰਸ ਪਾਰਟੀ ਔਰ ਸਾਡੀ ਲੋੜ ਪੈਗੀ, ਅਸੀਂ ਇਹਨਾਂ ਦਾ ਪੂਰੇ ਮਦਦ ਵੀ ਕਰਾਂਗੇ ਔਰ ਉਹਨਾਂ ਨੂੰ ਪੂਰੀ ਸਜ਼ਾ। ਜਿਹੜਾ ਦੇਖੋ ਲੜਕਾ ਤਾਂ ਉੱਥੇ ਫੜਿਆ ਗਿਆ, ਪਰ ਅੱਜ ਉਸ ਪਰਿਵਾਰ ਨੂੰ, ਜਿਹੜੇ ਉਹਦੇ ਲੜਕੇ ਦੇ ਫਾਦਰ ਦਾ ਜਿਹੜੀ ਹੋਰ ਫੈਮਿਲੀ ਇੱਥੇ ਇੰਡੀਆ 'ਚ ਹੈ, ਜਿਹੜੀ ਗੁਰਦਾਸਪੁਰ 'ਚ ਹੈ, ਉਹਨਾਂ ਨੂੰ ਧਮਕਾ ਰਹੀ ਹੈ, ਡਰਾ ਰਹੀ ਹੈ ਕੇਸ ਵਾਪਸ ਲੈ ਲਈ। ਸੋ ਅਸੀਂ ਇਹਨਾਂ ਨੂੰ ਕਿਹਾ ਹੈ ਕਿ ਇਹਨਾਂ ਨੂੰ ਡਰਨ ਦੀ ਲੋੜ ਨਹੀਂ, ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਖੜੇ ਹਾਂ ਔਰ ਇਹਨਾਂ ਨੂੰ ਪੂਰਾ ਇਨਸਾਫ ਦਵਾਇਆ ਜਾਏਗਾ।